ਫੋੜ ਜਿੱਤ ਗਿਆ ਅੱਜ ਬਾਰ੍ਹਵੇਂ ਫੋੜ ਤੇ ਅੱਖ
ਵਾਲਾ ਆ ਵੇਖੋ ਜੰਮੀ ਤੇਰੀ ਮਾਸੀ ਵਾਲਾ ਤੇ
ਓਏ ਪਾਲਾ ਘਲੋਟੀ ਤੇ ਸ਼ੀ ਸਮਾਣੇ ਵਾਲਾ, ਓਏ ਪਾਲਾ ਕਰੂ, ਓਏ
ਟਰੈਕ ਦਾ ਲੱਖੇ ਟਵਾਣੇ ਦਾ ਵੱਡਾ ਯੋਗਦਾਨ।
ਓਏ ਸ਼ੀਲੂ ਤੇ ਪਾਲਾ, ਸ਼ੀਲੂ ਤੇ ਪਾਲਾ, ਸ਼ੀਲੂ ਮੇਰਿਆ ਰੱਬਾ ਸ਼ੀਲੂ, ਓਏ ਪਾਲਾ ਘਲੋਟੀ ਤੇ ਸ਼ੀਲੂ ਬਲਿਹਾਰਾ, ਓਏ ਸ਼ੀਲੂ, ਓਏ ਚਾਂਦਪੁਰਾ ਹਿੱਲ ਗਿਆ।
ਓਏ ਚਾਂਦਪੁਰੇ ਦੇ ਵਿੱਚ ਰਮਾਲ ਘੁੰਮ ਕੇ।
ਲੈ ਵੀ ਨਿੱਕਿਆ, ਹੋਲਡ ਪੁਆਇੰਟ ਚੈੱਕ ਕਰ ਲਈ। ਸ਼ੀਲੂ ਤੇ ਬਣੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ ਪੈ ਗਈ। ਓਏ ਸ਼ੀਲੂ, ਓਏ ਬਣੀ ਸਮਾਣੇ ਵਾਲਾ।
ਆਓ ਸਾਹਮਣੇ ਇੱਕ ਬਾਈ ਨੇ ਟੀ-ਸ਼ਰਟ ਕੱਢ ਕੇ ਘੁਮਾਈ ਆ।
ਮੇਲਾ ਚੱਲਦਾ ਹੈ। ਓਏ ਸ਼ੀਲੂ ਚਿੰਬੜ ਗਿਆ, ਓਏ ਸ਼ੀਲੂ ਹਰਖ ਗਿਆ, ਓਏ ਸ਼ੀਲੂ ਭੂਸਰ ਗਿਆ, ਓਏ ਸ਼ੀਲੂ ਬਲਿਹਾਰਾ ਹਰਖ ਗਿਆ, ਓਏ ਚਾਂਦਪੁਰੇ ਦੇ ਵਿੱਚ ਓਏ ਸ਼ੀਲੂ, ਓਏ ਸ਼ੀਲੂ ਹਰਖ ਗਿਆ, ਓਏ ਪਾਲਾ ਘਲੋਟੀ ਤੇ ਸ਼ੀਲੂ ਹਰਖ ਗਿਆ। ਜੋਨੀ ਕਬੱਡੀ ਪਾ ਰਿਹਾ ਹੈ। ਸ਼ੀਲੂ ਓਏ ਟਰੈਕਟਰ ਦੀ ਸ਼ੀਟ ਤੇ ਬੈਠਣ ਨੂੰ ਫਿਰਦਾ। ਚੰਦਰਾ ਗਿਆਰਾਂ ਫੋੜ ਜਿੱਤ ਗਿਆ, ਅੱਜ ਬਾਰ੍ਹਵੇਂ ਫੋੜ ਤੇ ਅੱਖ ਰੱਖੀ ਫਿਰਦਾ।
ਓਏ ਅੱਜ
ਤੇ ਪੈਣੀ ਹੈ ਸ਼ੀਲੂ, ਓਏ ਸ਼ੀਲੂ, ਓਏ ਛੱਤੀ ਸੌ ਫੋੜ ਟਰੈਕਟਰ ਜਿੱਤਣ ਨੂੰ ਫਿਰਦਾ। ਬਾਰ੍ਹਵਾਂ ਟਰੈਕਟਰ ਹੋਊ। ਡਾਟ ਦੇ ਕੈਮਰੇ ਘੁੰਮਦੇ ਆ। ਮੇਲਾ ਚਾਂਦਪੁਰੇ ਦਾ ਅੱਠਵੇਂ ਸਾਲ ਦਾ ਚੱਲਦਾ ਹੈ।
ਜਸਵੰਤ ਭਾਈ, ਬਹੁਤ ਧੰਨਵਾਦ ਆ ਵੀ ਪ੍ਰੋਫੈਸਰ ਸਾਹਿਬ, ਇਹਨਾਂ ਬੋਲਾਂ ਦਾ ਸਤਿਕਾਰ ਕੀਤਾ। ਪਰ ਸਾਹਮਣੇ ਟਿੰਕੂ ਬਲਿਹਾਰਾ ਇਸ ਲਈ
ਸ਼ੀਲੂ, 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 ਓਏ ਸ਼ੀਲੂ ਤੇ ਜੋਨੀ ਦੀ ਟੱਕਰ ਚਾਂਦਪੁਰੇ ਦੇ ਮੇਲੇ ਤੇ ਚੱਲਦੀ ਆ।